ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ ਤੁਹਾਡੇ ਪਿੰਡ ਦੇ ਵਿੱਚ, ਕੋਈ ਦੀਸ਼ੋ ਨਾਮ ਦੀ ਔਰਤ ਨੇ ਕਬਜ਼ਾ ਕੀਤਾ ਸੀ, ਪੰਚਾਇਤ ਨੂੰ ਚਾਬੀਆਂ ਦਿੱਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕਿ ਚਲੋ ਬਹੁਤ ਬਹੁਤ ਧੰਨਵਾਦ ਪ੍ਰਸ਼ਾਸਨ ਦਾ ਕਿ ਸਾਡੀ ਪ੍ਰਾਪਰਟੀ ਸਾਡੀ ਪੰਚਾਇਤ ਨੂੰ ਵਾਪਸ ਕੀਤੀ ਆ। ਐਸਐਚਓ ਸਾਹਿਬ ਦਾ, ਡੀਐਸਪੀ ਸਾਹਿਬ ਦਾ ਬਹੁਤ ਬਹੁਤ thank you ਜੀ।
ਇੱਕ ਜਿੱਦਾਂ ਦੇਖਣ ਚ ਆਇਆ, ਜਿੰਨੀਆਂ ਪ੍ਰਾਪਰਟੀਆਂ ਪੁਲਿਸ ਵੱਲੋਂ ਤਹਿਸ ਨਹਿਸ ਕੀਤੀਆਂ ਗਈਆਂ ਨਸ਼ਾ ਤਸਕਰਾਂ ਦੀਆਂ, ਪਰ ਆਹ ਜਿਹੜੀ ਬਿਲਡਿੰਗ ਆ ਵੀ ਇਹਨੂੰ ਛੱਡਿਆ ਗਿਆ। ਸੁਣਨੇ ਚ ਆਇਆ ਵੀ ਇੱਥੇ ਜਿਹੜਾ ਜਿਮ ਖੋਲ੍ਹ ਕੇ ਦਿੱਤਾ ਜਾ ਰਿਹਾ ਨਾ।
ਹਾਂਜੀ, ਇਸੇ ਕਰਕੇ ਢਾਇਆ ਨਹੀਂ, ਸਾਨੂੰ ਉਹਦਾ ਕਬਜ਼ਾ ਦਵਾਤਾ ਪੰਜਾਬ ਪੁਲਿਸ ਨੇ, ਇੱਥੇ ਜਿਮ ਬਣਾਵੇ ਬੱਚਿਆਂ ਦੇ ਵਾਸਤੇ।
ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਵਿੰਦਰ ਸਿੰਘ ਵਿਰਕ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਉਹਨੂੰ ਉਸ ਸਮੇਂ ਸਫਲਤਾ ਮਿਲੀ ਜਿਸ ਸਮੇਂ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਵੱਲੋਂ ਇੱਕ ਜਗ੍ਹਾ ਜਿਹੜੀ ਸੀ, ਇਹ ਪੰਚਾਇਤ ਦੀ ਕੰਪਲੇਂਟ ਦੇ ਉੱਤੇ ਕਰੀਬ ਇਹ 8 ਕੁ ਮਰਲੇ ਦੇ ਵਿੱਚ ਜਗ੍ਹਾ ਹੈਗੀ ਆ, ਜਿਹਦੇ ਵਿੱਚ ਪੰਚਾਇਤ ਵੱਲੋਂ ਇੱਕ ਕਮਰਾ ਕੰਸਟਰਕਸ਼ਨ ਕੀਤਾ ਗਿਆ ਤੇ ਉਸ ਤੋਂ ਬਿਨਾਂ ਜਿਹੜੀ 6-7 ਮਰਲੇ ਜਗ੍ਹਾ ਸੀ, ਇਸ ਐਡੀਸ਼ਨਲ ਜਿਹੜੀ ਸੀ, ਇਹ ਦੀਸ਼ੋ ਨਾਂ ਦੀ ਸਮਗਲਰ ਆ, ਜਿਹਨੇ ਇੱਥੇ ਕਬਜ਼ਾ ਕੀਤਾ ਹੋਇਆ ਸੀ। ਇਸ ਦੀ ਜਿਹੜੀ ਐਡੀਸ਼ਨਲ ਜਗ੍ਹਾ ਹੈਗੀ ਆ, ਉਹਨੂੰ ਅਸੀਂ ਅੱਜ ਡਿਮੋਲਿਸ਼ ਕਰ ਦਿੱਤਾ ਗਿਆ ਤੇ ਜਿਹੜਾ ਕਮਰਾ ਸੀ ਉਹ ਅਸੀਂ ਜਿਹੜਾ ਪੰਚਾਇਤ ਅਤੇ ਬੀਡੀਓ ਆਫਿਸ ਤੋਂ ਪੰਚਾਇਤ ਅਫਸਰ ਸਾਹਿਬ ਆਏ ਆ, ਉਹਨਾਂ ਦੇ ਹੈਂਡਓਵਰ ਕਰ ਦਿੱਤਾ ਗਿਆ।
ਠੀਕ ਹੈ ਸਰ, ਹੋਰ ਕਿੰਨੀ ਪ੍ਰਾਪਰਟੀ ਹੈਗੀ ਸਰ? ਹੋਰ ਵੀ ਇੱਥੇ ਕਾਫੀ ਵਧੀਆ ਕਬਜ਼ਦਾਰ ਹੈਗੇ ਆ, ਉਹਨਾਂ ਨੂੰ ਵੀ ਅਲਟੀਮੇਟਮ ਦਿੱਤਾ ਹੈਗਾ ਸਮਾਨ ਚੱਕਣ ਲਈ। ਕਿੰਨੀ ਸਾਰੀ ਪ੍ਰਾਪਰਟੀ ਸਰ ਹੈਗੀ ਆ?
ਜਿਹੜੀ ਇਹ ਪੰਚਾਇਤ ਵੱਲੋਂ ਜਿਹੜੀ ਨਜਾਇਜ਼ ਕਬਜ਼ਕਾਰ ਹੈਗੇ ਨੇ, ਉਹ ਬੀਡੀਓ ਆਫਿਸ ਵੱਲੋਂ ਜਾਂ ਡੀਡੀਪੀਓ ਸਾਹਿਬ ਵੱਲੋਂ ਜਿਹੜੇ ਹੁਕਮ ਕਾਮ ਆਉਣਗੇ, ਉੱਥੇ ਉਹਨਾਂ ਦੀ ਪੁਲਿਸ ਮਦਦ ਕਰਕੇ ਤੇ ਜਿਹੜੀ ਨਜਾਇਜ਼ ਉਸਾਰੀ ਕਿਤੇ ਵੀ ਕੀਤੀ ਹੈ, ਉਹਦੇ ਵਿੱਚ ਅਸੀਂ ਇਹਨਾਂ ਦਾ ਸਹਿਯੋਗ ਦੇਵਾਂਗੇ ਪੰਚਾਇਤ ਦਾ।
ਸਰ, ਇਸ ਲੇਡੀ ਦੇ ਕਿੰਨੇ ਕੁ ਪਰਚੇ ਸੀ?
ਇਹ ਲੇਡੀ ਜਿਹੜੀ ਸਮਗਲਰ ਹੈਗੀ, ਇਹ ਤੇ ਤਿੰਨ ਐਫਆਈਆਰ ਲੌਜ ਨੇ। ਇਹ ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਤਿੰਨਾਂ 'ਚ ਇਹਨੂੰ ਸਜ਼ਾ ਹੋਈ ਹੈ।
ਔਰ ਇਸ ਤੋਂ ਇਲਾਵਾ ਇਹਦੀ ਹੋਰ ਵੀ ਕਿਤੇ ਪ੍ਰਾਪਰਟੀ ਬਣਾਈ ਹੋਈ ਇਹਨੇ ਨਸ਼ਿਆਂ ਦੇ ਪੈਸੇ ਨਾਲ?
ਇਹਦੇ ਬਾਰੇ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ, ਇੱਥੇ ਲੋਕਲ ਨਹੀਂ ਹੈਗੀ, ਹੋ ਸਕਦਾ ਇਹਦੀ ਆਊਟ ਡਿਸਟ੍ਰਿਕਟ ਕਿਤੇ ਹੋਵੇ, ਉਹਦੀ ਵੈਰੀਫਿਕੇਸ਼ਨ ਤੋਂ ਬਾਅਦ ਤੁਹਾਨੂੰ ਦੱਸਾਂਗੇ।
ਸਰ, ਇੱਕ ਹੋਰ ਵੀ ਨਵਾਂ ਕੰਮ ਕੀਤਾ ਅੱਜ ਫਿਲੌਰ ਪੁਲਿਸ ਨੇ ਕਿ ਜਿਹੜਾ ਬਣਿਆ ਬਣਾਇਆ ਰੂਮ ਹੈ, ਜਿੱਥੇ ਯਾਨੀ ਕਿ ਹੁਣ ਅੱਜ ਸਪੋਰਟਸ ਖੋਲ੍ਹਿਆ ਜਾਏਗਾ, ਬੱਚਿਆਂ ਦਾ ਜਿਮ ਖੋਲ੍ਹਿਆ ਜਾਏਗਾ, ਪੰਚਾਇਤ ਨੂੰ ਹੈਂਡਓਵਰ ਕਰਤਾ।
ਜੀ, ਇਹ ਜਿਹੜਾ ਕਮਰਾ ਹੈਗਾ ਕਰੀਬ 2 ਕੁ ਮਰਲੇ 'ਚ ਹੈਗਾ, ਖੁੱਲ੍ਹਾ ਕਮਰਾ ਹੈਗਾ। ਇਹ ਪੰਚਾਇਤ ਵੱਲੋਂ ਇੱਥੇ ਜਿਮ ਲਾ ਕੇ ਤੇ ਬੱਚਿਆਂ ਦੀ ਸਹੂਲਤ ਵਾਸਤੇ ਇੱਥੇ ਉਪਰਾਲਾ ਕੀਤਾ ਜਾਵੇਗਾ।
ਚਾਹੁੰਦਾ ਕਿ ਕੁਛ ਅਸੀਂ ਅੱਜ ਪ੍ਰਾਪਰਟੀ ਪੰਚਾਇਤ ਨੂੰ ਹੈਂਡਓਵਰ ਕਰ ਰਹੇ ਹਾਂ ਜੀ, ਕੁਛ ਹਿੱਸਾ ਜਿਹੜਾ ਸੀਗਾ ਉਹ ਡਿਮੋਲਿਸ਼ ਕਰ ਰਹੇ ਹਾਂ।
ਜੀ ਸਰ, ਇੱਥੇ ਪਰਚੇ ਕਿੰਨੇ ਕੁ ਸਰ ਹੈਗੇ ਆ?
ਪਰਚੇ ਦਰਜ ਹੈਗੇ ਆ ਜੀ। ਵੱਖ-ਵੱਖ ਅੰਡਰ ਸੈਕਸ਼ਨ ਤਹਿਤ ਐਨਡੀ ਦੇ ਜੀ। ਤੇ ਬੜਾ ਕਲੀਅਰ ਸਜ਼ਾ ਜੀ, ਯੁੱਧ ਜਿਹੜੇ ਇਹ ਬੰਦੇ ਕੋਈ ਵੀ ਇਦਾਂ ਉਹਦੀ ਜੜ ਉਹਨੂੰ ਅਸੀਂ
ਕਿੰਨੀ ਪ੍ਰਾਪਰਟੀ, ਕਿੰਨੀ ਸਾਰੀ ਟੋਟਲ?
ਪੰਚਾਇਤ ਦੀ ਪ੍ਰਾਪਰਟੀ ਹੈ ਜੀ, ਇਹ ਤਾਂ ਵੀ ਦੱਸ ਸਕਦੀ ਹੈ ਵੀ ਉਹਨਾਂ ਦੀ।
ਸਰ, ਲੱਗਣਾ ਹੁੰਦਾ ਹੈਗਾ, ਜਿੰਨੀਆਂ ਵੀ ਯੁੱਧ ਨਸ਼ੇ ਦੇ ਵਿਰੁੱਧ ਬਣੀਆਂ ਜਾ ਰਹੀਆਂ, ਇਹ ਸਾਰੀਆਂ ਹੀ ਬਣੀਆਂ ਹੋਈਆਂ ਜਾਂ ਇਹ ਗਵਰਨਮੈਂਟ ਦੀ ਪ੍ਰਾਪਰਟੀ 'ਚ ਬਣੀਆਂ ਹੋਈਆਂ ਨਸ਼ਾ ਤਸਕਰ ਦੀ?
ਜਿਹੜੀਆਂ ਟੀਮਾਂ, ਵੱਖ-ਵੱਖ ਟੀਮਾਂ ਲੱਗੀਆਂ ਸਾਡੀਆਂ, ਉਹ ਆਇਡੈਂਟੀਫਾਈ ਕਰ ਰਹੀਆਂ, ਜੋ ਉਹ 'ਚ ਕਾਰਵਾਈ ਬਣਦੀ ਹੋਊਗੀ ਉਹ 100%।
ਠੀਕ ਹੈ। ਹੁਣ ਸਰ ਇਹ ਕਿੱਦਾਂ ਦੀ?
ਨਹੀਂ, ਹੁਣ ਇਹ ਇਸ ਪਿੰਡ 'ਚ ਤਾਂ ਨਹੀਂ।